ਦਾ ਇਹਨਾਂ ਦਾ ਨਾਮ ਹੁਣ ਪਿੰਡਾਂ 'ਚ ਟਰਾਲੀ ਚੋਰ ਪੈ ਗਿਆ ਵਾ, ਸਮਝ ਕੇ। ਪਹਿਲਾਂ ਤਾਂ ਫਰਜ਼ੀ ਇਨਕਲਾਬੀ, ਫਿਰ ਇਹਨਾਂ ਦਾ ਨਾਮ ਪਿਆ ਬੋਕਰ ਪਾਰਟੀ, ਫਿਰ ਇਹਨਾਂ ਦਾ ਨਾਮ ਹੁਣ ਟਰਾਲੀ ਚੋਰ ਆ। ਦੇਖੋ ਸ਼ਰੇਆਮ ਕਿੱਡੇ ਝੂਠੇ ਨੇ। ਅੰਦਰ ਵਿਧਾਨ ਸਭਾ ਜਦੋਂ ਪ੍ਰਤਾਪ ਸਿੰਘ ਬਾਜਵਾ ਨੇ ਉਠਾਇਆ ਕਿ ਤੁਸੀਂ ਕਿਸਾਨਾਂ ਦਾ ਸਮਾਨ ਚੋਰੀ ਕਰ ਲਿਆ, ਕਹਿੰਦੇ ਅਸੀਂ ਕਿੱਥੇ ਕੀਤਾ ਵਾ? ਤੇ ਸਾਰਾ ਸੋਸ਼ਲ ਮੀਡੀਆ ਭਰਿਆ ਪਿਆ, ਇਹਨਾਂ ਦੇ ਘਰਾਂ ਚੋਂ ਟਰਾਲੀਆਂ ਲੱਭਦੀਆਂ। ਕੋਈ ਰਾਜਪੁਰੇ ਦੇ ਕੋਈ ਪਿੰਡ ਸਰੋਹ ਕਲਾਂ ਕੇ ਕਿਹਦਾ ਪਿੰਡ ਹੈਗਾ, ਉਹਦਾ ਡਿੰਪਲ ਸਰਪੰਚ ਆ, ਉਹਦੇ ਘਰੋਂ ਟਰਾਲੀਆਂ ਲੱਭੀਆਂ। ਇੱਕ ਕੋਈ ਟਿੰਕਲ ਕੇ ਟਿੰਕੂ ਇਦਾਂ ਦੇ ਬੰਦੇ ਕੋਈ, ਸਾਰੇ ਘਨੌਰ ਵਾਲੇ ਐਮਐਲਏ ਦੇ ਖੱਬੀਆਂ ਸੱਜੀਆਂ ਬਾਹਾਂ ਨੇ। ਯਾਰ ਲੋਕਾਂ ਨੇ ਟਰਾਲੀਆਂ ਖੜੀਆਂ ਫੜਤੀਆਂ, ਪੁਲਿਸ ਮੌਕੇ ਤੇ ਆ ਗਈ ਤੇ ਐਫ ਆਈ ਆਰ ਜਿੱਦਾਂ ਕਰਨਲ ਦੇ ਖਿਲਾਫ ਹੋਈ ਆ, ਅਣਪਛਾਤੇ ਬੰਦਿਆਂ ਦੇ ਖਿਲਾਫ। ਸੋ ਬੇਸਿਕਲੀ ਇਹਨਾਂ ਨੇ ਸਿਰਫ ਮਤਲਬ ਨਾ ਸਿਰਫ ਕਿਸਾਨਾਂ ਦੀ ਤੋਹੀਨ ਕੀਤੀ ਹੈ, ਬਲਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਸਾਡਾ ਸੌ ਕਰੋੜ ਰੁਪਏ ਦਾ ਸਮਾਨ, ਜਿਹਦੇ ਚ ਹਾਂਜੀ ਟਰਾਲੀਆਂ ਦੇਖੋ ਤਿੰਨ ਤਿੰਨ ਚਾਰ ਚਾਰ ਲੱਖ ਦੀ ਤਾਂ ਟਰਾਲੀ, ਇੱਕ ਸੌ ਪੈਂਤੀ ਟਰਾਲੀਆਂ ਗਏ ਚੋਰੀ ਹੈ ਜੀ।
ਅੱਛਾ, ਟਰਾਲੀ ਹੈ।
ਫਿਰ ਤੁਹਾਡੇ ਅੱਠ ਨੌ ਟਰੈਕਟਰ ਗਾਇਬ ਨੇ, ਫਿਰ ਤੁਹਾਡੇ ਗੈਸ ਸਿਲੰਡਰ, ਚੁੱਲ੍ਹੇ, ਫਰਿੱਜਾਂ, ਏਸੀ, ਪੱਖੇ, ਮਤਲਬ ਯਾਰ ਇਦਾਂ ਦੇ ਲੁਟੇਰੇ ਕਦੇ ਦੇਖੇ ਸੀਗੇ ਪੰਜਾਬ ਨੇ?
ਗੈਸ ਸਿਲੰਡਰ ਵਗੈਰਾ ਹੋਰ ਬਹੁਤ ਕੁਝ।
ਕਦੇ ਵੀ ਨਹੀਂ ਸੀ ਦੇਖੇ। ਸੋ ਇਸ ਕਰਕੇ ਮੈਂ ਤਾਂ ਆਪ ਕਹੂੰਗਾ ਪੰਜਾਬ ਦੇ ਲੋਕਾਂ ਨੂੰ ਕਿ ਹੁਣ ਤੁਹਾਡੇ ਇਮਤਿਹਾਨ ਹੈ ਤੁਹਾਡੇ ਇਖਲਾਕ ਦੀ ਤੇ ਤੁਹਾਡੀ ਜੁਰਤ ਦੀ। ਜੇ ਸਾਨੂੰ ਕੁੱਟ ਸਕਦੇ ਆ, ਜੇ ਸਾਡੇ ਤੇ ਬੁਲਡੋਜ਼ਰ ਚੜਾ ਸਕਦੇ ਨੇ, ਸਾਡੇ ਬੱਚਿਆਂ ਨੂੰ ਐਨਐਸਏ ਲਾ ਕੇ ਦਿਬਰੂਗੜ੍ਹ ਭੇਜ ਸਕਦੇ, ਤੇ ਘੱਟੋ ਘੱਟ ਹੋਰ ਨਹੀਂ ਕੁਛ ਤਾਂ ਇਹਨਾਂ ਨੂੰ ਪਿੰਡਾਂ 'ਚ ਤਾਂ ਵੜਨਾ ਬੰਦ ਕੀਤਾ ਜਾਵੇ ਨਾ। ਔਰ ਬਿਲਕੁਲ ਠੀਕ ਕਰ ਰਹੀਆਂ ਕਿਸਾਨ ਜਥੇਬੰਦੀਆਂ।
ਬੀਜੇਪੀ ਦੇ।